Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਇਹੋ ਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਘਰ ਪਰਿਵਾਰ ਤੇ ਪਵਿੱਤਰ ਸਥਾਨ ਨਾਲ ਜੁੜਿਆ ਹੋਇਆ। ਸਾਡੇ ਘਰ ਵਿੱਚ ਜੋਤ ਵਾਲਾ ਕਮਰਾ ਜਾਂ ਪੂਜਾ ਵਾਲਾ ਸਥਾਨ ਹੁੰਦਾ, ਜਿੱਥੇ ਅਸੀਂ ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਦੇ ਹਾਂ ਤੇ ਜੋਤ ਜਗਾਉਂਦੇ ਹਾਂ ਤੇ ਪਰਮਾਤਮਾ ਨੂੰ ਯਾਦ ਕਰਦੇ ਹਾਂ। ਇਹ ਥਾਂ ਸਾਡੇ ਘਰ ਦਾ ਪਵਿੱਤਰ ਅੰਗ ਹੈ ਜੀ। ਅੱਜ ਆਪਾਂ ਗੱਲ ਕਰਾਂਗੇ, ਅਸੀਂ ਆਪਣੇ ਜੋਤ ਵਾਲੇ ਕਮਰੇ ਵਿੱਚ ਇਹ ਤਿੰਨ ਚੀਜ਼ਾਂ ਨਹੀਂ ਰੱਖਣੀਆਂ ਜੋ ਸਾਡੇ ਘਰ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਹਟਾ ਦਿੰਦੀਆਂ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਭ ਦਾ ਭਲਾ ਹੋ ਸਕੇ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ ਜੀ। ਜਦੋਂ ਅਸੀਂ ਜੋਤ ਜਗਾਉਂਦੇ ਹਾਂ ਤੇ ਪ੍ਰਮਾਤਮਾ ਨੂੰ ਯਾਦ ਕਰਦੇ ਹਾਂ, ਫਿਰ ਇਹ ਸਾਡੇ ਘਰ ਦਾ ਸਭ ਤੋਂ ਪਵਿੱਤਰ ਅੰਗ ਬਣ ਜਾਂਦਾ ਹੈ ਤੇ ਸਾਡੀ ਰੂਹ ਨੂੰ ਸ਼ਾਂਤੀ ਵੀ ਮਿਲਦੀ ਹੈ। ਪਰ ਅਕਸਰ ਅਸੀਂ ਇਸ ਪਵਿੱਤਰ ਥਾਂ ਨੂੰ ਆਮ ਘਰ ਵਾਂਗ ਵਰਤੋਂ ਵਿੱਚ ਲੈ ਲੈਂਦੇ ਹਾਂ ਤੇ ਸਥਾਨ ਉੱਤੇ ਇਹੋ ਜਿਹੀਆਂ ਚੀਜ਼ਾਂ ਰੱਖ ਦਿੰਦੇ ਹਾਂ ਜੋ ਉਸ ਸਥਾਨ ਤੇ ਪਈਆਂ ਚੀਜ਼ਾਂ ਉਸਦੀ ਪਵਿੱਤਰਤਾ ਨੂੰ ਭੰਗ ਕਰ ਦਿੰਦੀਆਂ ਨੇ ਤੇ ਇਹ ਘਰ ਨੂੰ ਨਕਾਰਾਤਮਕ ਵੀ ਬਣਾਉਂਦੇ ਨੇ ਤੇ ਸਾਡੇ ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਜੀ, ਉਹ ਵੀ ਨਾਰਾਜ਼ ਹੋ ਜਾਂਦੇ ਨੇ ਤੇ ਉਹਨਾਂ ਦਾ ਪਹਿਰਾ ਜਿਹੜਾ ਸਾਡੇ ਘਰ ਵਿੱਚੋਂ ਚੁੱਕਿਆ ਜਾਂਦਾ ਹੈ। ਤੇ ਉਹ ਤਿੰਨ ਚੀਜ਼ਾਂ ਕਿਹੜੀਆਂ ਨੇ ਜੀ, ਉਹਨਾਂ ਬਾਰੇ ਅੱਜ ਗੱਲ ਕਰਾਂਗੇ ਜੋ ਜੋਤ ਵਾਲੇ ਕਮਰੇ ਵਿੱਚ ਕਦੇ ਨਹੀਂ ਰੱਖਣੀਆਂ ਚਾਹੀਦੀਆਂ। ਸਿੱਖ ਮਰਿਆਦਾ ਤੇ ਗੁਰਮਤਿ ਅਨੁਸਾਰ ਹੈ ਜੀ, ਜੋ ਸਾਡੇ ਘਰ ਵਿੱਚ ਪਵਿੱਤਰ ਰੱਖਣ ਵਿੱਚ ਮਦਦ ਕਰਦੀਆਂ ਹਨ ਤੇ ਜੇ ਆਪਾਂ ਅਮਲ ਕਰ ਲਈਏ ਤਾਂ ਸਾਡਾ ਘਰ ਖੁਸ਼ੀਆਂ ਨਾਲ ਭਰ ਜਾਵੇਗਾ, ਸ਼ਾਂਤਮਈ ਮਾਹੌਲ ਆ ਜਿਹੜਾ ਜੀ ਉਹ ਆਪਾਂ ਨੂੰ ਮਿਲ ਜਾਵੇਗਾ ਤੇ ਜਿਹੜੇ ਸ਼ਹੀਦ ਸਿੰਘ ਨੇ ਜੀ ਉਹ ਵੀ ਖੁਸ਼ ਹੋ ਜਾਣਗੇ, ਹਨਾ। ਤੇ ਪਹਿਲੀ ਚੀਜ਼ ਕਿਹੜੀ ਆ ਜੋ ਜੋਤ ਜਗਾਉਂਦੇ ਕਮਰੇ ਵਿੱਚ ਨਹੀਂ ਰੱਖਣੀ ਚਾਹੀਦੀ? ਉਹ ਹੈ ਜੀ ਗੰਦੇ ਜੁੱਤੇ ਜਾਂ ਚੱਪਲਾਂ। ਸਾਡੇ ਘਰ ਵਿੱਚ ਜੋਤ ਵਾਲਾ ਕਮਰਾ ਉਹ ਥਾਂ ਹੈ ਜਿੱਥੇ ਅਸੀਂ ਸਿਰ ਝੁਕਾ ਕੇ ਬੈਠਦੇ ਹਾਂ ਤੇ ਮਤਲਬ ਜਦੋਂ ਆਪਾਂ ਜੁੱਤੇ ਪਾ ਕੇ ਅੰਦਰ ਜਾਂਦੇ ਹਾਂ ਨਾ, ਜਿਹੜੀ ਬਾਹਰਲੀ ਗੰਦਗੀ ਹੁੰਦੀ ਆ ਉਹ ਫਿਰ ਜਿਵੇਂ ਕਹਿੰਦੇ ਗੁਨਾਹਾਂ ਦਾ ਕਾਰਨ ਬਣਦੀ ਆ। ਜਦੋਂ ਆਪਾਂ ਬਾਹਰੋਂ ਜੁੱਤੇ ਲੈ ਕੇ ਆਉਂਦੇ ਹਾਂ, ਬਾਹਰਲੀ ਜਿਹੜੀ ਨਕਾਰਾਤਮਕ ਊਰਜਾ ਹੁੰਦੀ ਆ ਉਹ ਵੀ ਅੰਦਰ ਆਉਂਦੀ ਆ, ਧੂੜ ਤੇ ਅਸ਼ੁੱਧਤਾ ਹੁੰਦੀ ਹੈ ਜੋ ਪਵਿੱਤਰਤਾ ਨੂੰ ਭੰਗ ਕਰ ਦਿੰਦੀ ਹੈ ਜੀ। ਗੁਰਮਤਿ ਅਨੁਸਾਰ ਗੁਰੂ ਘਰ ਵਿੱਚ ਜਾਣ ਤੋਂ ਪਹਿਲਾਂ ਵੀ ਆਪਾਂ ਜੁੱਤੇ ਉਤਾਰਦੇ ਹਾਂ ਨਾ, ਤੇ ਜੇਕਰ ਸਾਡੇ ਘਰ ਵਿੱਚ ਜਿੱਥੇ ਬੈਠ ਕੇ ਅਰਦਾਸ ਕਰਦੇ ਹਾਂ ਨਾ, ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਹਦਾ ਨਾਮ simran ਕਰਦੇ ਹਾਂ, ਤਾਂ ਉਸ ਕਮਰੇ ਵਿੱਚ ਜਾਣ ਤੋਂ ਪਹਿਲਾਂ ਅਸੀਂ ਆਪਣੇ ਜੁੱਤੇ ਤੇ ਚੱਪਲਾਂ ਨੂੰ ਬਾਹਰ ਹੀ ਉਤਾਰ ਦੇਣਾ ਹੈ ਜੀ। ਜੇ ਆਪਾਂ ਗੰਦੇ ਚੱਪਲਾਂ ਤੇ ਜੁੱਤੇ ਜਿਹੜੇ ਉਹ ਅੰਦਰ ਲੈ ਕੇ ਜਾਂਦੇ ਆ ਨਾ, ਤਾਂ ਸਾਡੇ ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਉਹ ਪਵਿੱਤਰਤਾ ਦੇ ਰਖਵਾਲੇ ਹੁੰਦੇ ਨੇ ਜੀ। ਕਿਉਂਕਿ ਆਪਾਂ ਗੁਰੂ ਘਰ ਵਿੱਚ ਜਾਂਦੇ ਹਾਂ, ਉੱਥੇ ਵੀ ਚੱਪਲਾਂ ਬਾਹਰ ਹੀ ਉਤਾਰ ਕੇ ਜਾਂਦੇ ਹਾਂ ਨਾ, ਤੇ ਇਹੋ ਜਿਹੀ ਛੋਟੀ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਲਿਆ ਸਕਦੀ ਆ ਤੇ ਜਿਹੜੇ ਗੁਰੂ ਮਹਾਰਾਜ ਨੇ ਉਹ ਵੀ ਖੁਸ਼ ਰਹਿਣਗੇ, ਕਿਉਂਕਿ ਜਿੱਥੇ ਆਪਾਂ ਜੀ ਅਰਦਾਸ ਬੇਨਤੀ ਕਰਦੇ ਹਾਂ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਜੇ ਉਹ ਕਮਰੇ ਵਾਲਾ ਮਾਹੌਲ ਵਧੀਆ ਹੋਵੇਗਾ ਨਾ, ਤਾਂ ਗੁਰੂ ਮਹਾਰਾਜ ਵੀ ਖੁਸ਼ ਰਹਿੰਦੇ ਨੇ, ਸ਼ਹੀਦ ਸਿੰਘ ਵੀ ਖੁਸ਼ ਰਹਿੰਦੇ ਆ, ਤੁਹਾਡੇ ਮਨ ਦਾ ਜਿਹੜਾ ਮਾਹੌਲ ਆ ਉਹ ਵੀ ਸ਼ਾਂਤਮਈ ਰਹਿੰਦਾ ਆ। ਤੇ ਦੂਜੀ ਚੀਜ਼ ਕਿਹੜੀ ਹੈ ਜੀ ਜੋ ਸਾਨੂੰ ਜੋਤ ਜਗਾਉਣ ਵਾਲੇ ਕਮਰੇ ਵਿੱਚ ਨਹੀਂ ਰੱਖਣੀ ਚਾਹੀਦੀ? ਉਹ ਹੈ ਜੀ ਚਮੜੇ ਦੀਆਂ ਚੀਜ਼ਾਂ, ਜਿਵੇਂ ਚਮੜੇ ਦੇ ਜੁੱਤੇ ਹੋ ਗਏ, ਚਮੜੇ ਦੇ ਬੈਗ ਜਾਂ ਕੋਈ ਵੀ ਚਮੜੇ ਨਾਲ ਬਣੀ ਹੋਈ ਵਸਤੂ ਹੋ ਗਈ। ਸਿੱਖੀ ਰੀਤ ਅਨੁਸਾਰ ਚਮੜਾ ਜੀਵਾਂ ਦੀ ਜਿਹੜੇ ਜੀ ਆਪਾਂ ਤੁਸੀਂ ਸਮਝ ਸਕਦੇ ਹੋ ਅਸ਼ੁੱਧਤਾ ਨਾਲ ਜੁੜਿਆ ਹੁੰਦਾ। ਹੁਣ ਕੋਈ ਗਾਂ ਜਾਂ ਕੋਈ ਪਸ਼ੂ ਜਾਂ ਅਵਾਰਾ ਕੋਈ ਵੀ ਚੀਜ਼ ਮਰਦੀ ਆ, ਉਹਨਾਂ ਤੋਂ ਜੁੱਤੇ ਬਣਾਏ ਜਾਂਦੇ ਨੇ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਤੇ ਉਹ ਜਿਹੜੀ ਆਪਣੀ ਪਵਿੱਤਰ ਥਾਂ ਤੇ ਇਹਨੂੰ ਰੱਖਣਾ ਜਿਹੜਾ ਕਹਿੰਦੇ ਜੀ ਸਹੀ ਨਹੀਂ ਹੁੰਦਾ। ਗੁਰੂਆਂ ਨੇ ਸਾਨੂੰ ਸਿਖਾਇਆ ਹੈ ਵੀ ਸਾਰੇ ਜੀਵਾਂ ਨੂੰ ਪਿਆਰ ਤਾਂ ਕਰਨਾ ਚਾਹੀਦਾ, ਕਿਸੇ ਵੀ ਜੀਵ ਦੀ ਹੱਤਿਆ ਨਹੀਂ ਕਰਨੀ ਚਾਹੀਦੀ। ਤੇ ਚਮੜਾ ਜਿਹੜਾ ਜੀ ਉਹ ਸਾਡੇ ਪਵਿੱਤਰ ਥਾਂ ਦੀ ਸ਼ਾਂਤੀ ਨੂੰ ਭੰਗ ਕਰ ਸਕਦਾ। ਜੇਕਰ ਅਸੀਂ ਚਮੜੇ ਦੀਆਂ ਚੀਜ਼ਾਂ ਉੱਥੇ ਰੱਖਦੇ ਹਾਂ ਨਾ, ਇਸ ਨਾਲ ਵੀ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਉਹ ਨਾਰਾਜ਼ ਹੋ ਜਾਂਦੇ ਨੇ, ਕਿਉਂਕਿ ਉਹ ਉਹਨਾਂ ਸਾਡੇ ਲਈ ਬੜੇ ਬਲੀਦਾਨ ਦਿੱਤੇ ਨੇ। ਦੇਖੋ ਜੀ, ਉਹਨਾਂ ਨੂੰ ਇਹੋ ਜਿਹੀ ਅਸ਼ੁੱਧਤਾ ਨਹੀਂ ਚਾਹੀਦੀ। ਬੰਦਗੀ ਵਾਲੇ ਕਮਰੇ ਵਿੱਚ ਨਾ ਇਹ ਸਭ ਚੀਜ਼ਾਂ ਲੈ ਕੇ ਜਾਣ ਨਾਲ ਤੋਂ ਗੁਰੇਜ਼ ਕਰਿਆ ਕਰੋ, ਪਰਹੇਜ਼ ਕਰਿਆ ਕਰੋ, ਕਿਉਂਕਿ ਜੀ ਗੁਰੂਆਂ ਨੇ ਸਿਖਾਇਆ ਵੀ ਹਰ ਇੱਕ ਜੀਵ ਜੰਤੂ ਆ, ਚਾਹੇ ਹਰ ਇੱਕ ਮਨੁੱਖ ਆ, ਸਭ ਨੂੰ ਪਿਆਰ ਕਰੋ, ਸਤਿਕਾਰ ਕਰੋ ਹਰੇਕ ਦਾ, ਹਨਾ। ਤੇ ਪਰ ਅੱਜ ਕੱਲ੍ਹ ਦਾ ਮਨੁੱਖ ਆ ਜਿਹੜਾ ਉਹ ਮਾਰ ਕੇ ਪਸ਼ੂ ਪੰਛੀਆਂ ਨੂੰ ਮਾਰ ਕੇ ਖਾਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਤੇ ਉਹਨਾਂ ਦੀਆਂ ਬਣੀਆਂ ਚੀਜ਼ਾਂ ਵੀ ਜਦੋਂ ਆਪਾਂ ਗੁਰੂ ਸਾਹਿਬ ਵਾਲੇ ਰੂਮ 'ਚ ਰੱਖ ਦਿੰਦੇ ਹਾਂ ਤਾਂ ਉਹਨਾਂ ਦੀ ਅਸ਼ੁੱਧਤਾ ਜਿਹੜੀ ਉਹ ਭੰਗ ਹੋ ਜਾਂਦੀ ਹੈ, ਤੇ ਜਿਹੜੇ ਸਿੰਘ ਸ਼ਹੀਦ ਨੇ ਉਹ ਵੀ ਨਾਰਾਜ਼ ਹੋ ਜਾਂਦੇ ਨੇ, ਤੇ ਗੁਰੂ ਮਹਾਰਾਜ ਦੇ ਮਨ 'ਚ ਵੀ ਇੱਕ ਨਾਰਾਜ਼ਗੀ ਪੈਦਾ ਹੋ ਜਾਂਦੀ ਆ। ਤਾਂ ਹੀ ਦੇਖੋ ਜੀ, ਜੇ ਆਪਾਂ ਉੱਥੋਂ ਇਹ ਚੀਜ਼ ਲੈ ਕੇ ਜਾਣ ਤੋਂ ਗੁਰੇਜ਼ ਕਰਾਂਗੇ ਤਾਂ ਹੀ ਸਾਡਾ ਮਨ ਆ ਜਿਹੜਾ ਉਹ ਸ਼ਾਂਤੀ ਵੀ ਰਹੂਗਾ, ਘਰ ਵਿੱਚ ਪਵਿੱਤਰਤਾ ਵੀ ਬਣੀ ਰਹੂਗੀ। ਜਿਹੜੇ ਸ਼ਹੀਦ ਸਿੰਘ ਉੱਥੇ ਹੀ ਪਹਿਰਾ ਲਗਾਉਂਦੇ ਨੇ ਨਾ ਜਿੱਥੇ ਸ਼ੁੱਧਤਾ ਪਵਿੱਤਰ ਹੁੰਦੀ ਹੈ, ਕਹਿੰਦੇ ਜਿਵੇਂ ਹੁਣ ਸਿੰਘ ਸ਼ਹੀਦ ਨੇ ਜੀ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ, ਹੋਰ ਸਿੰਘ ਸ਼ਹੀਦ ਹੋ ਗਏ, ਉਹ ਫਿਰ ਪਹਿਰਾ ਵੀ ਉੱਥੇ ਹੀ ਦਿੰਦੀ ਆ ਜਿੱਥੇ ਉਹਨਾਂ ਨੂੰ ਸ਼ੁੱਧਤਾ ਮਿਲਦੀ ਆ ਨਾ, ਪਵਿੱਤਰਤਾ ਮਿਲਦੀ ਆ। ਤੇ ਤੀਜੀ ਚੀਜ਼ ਕਿਹੜੀ ਆ ਜੀ? ਇਹ ਬਹੁਤ ਹੀ ਅਹਿਮ ਚੀਜ਼ ਆ ਜੋ ਜੋਤ ਵਾਲੇ ਕਮਰੇ ਵਿੱਚ ਸਾਨੂੰ ਭੁੱਲ ਕੇ ਵੀ ਨਹੀਂ ਰੱਖਣੀ ਚਾਹੀਦੀ, ਉਹ ਹੈ ਜੀ ਨਕਾਰਾਤਮਕ ਚੀਜ਼ਾਂ। ਤੇ ਨਕਾਰਾਤਮਕ ਚੀਜ਼ਾਂ ਕਿਹੜੀਆਂ ਹੋ ਗਈਆਂ ਜੀ? ਕਹਿਣ ਦਾ ਭਾਵ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਤਸਵੀਰਾਂ ਲਗਾ ਲੈਂਦੇ ਹੋ ਨਾ, ਕੋਈ ਬਾਲੀਵੁੱਡ ਐਕਟਰ ਹੋ ਗਏ, ਪੋਸਟਰ ਲਗਾ ਲੈਂਦੇ ਹੋ, ਜਾਂ ਆਪਾਂ ਗਾਇਕ ਜਿਹੜੇ ਅੱਜ ਕੱਲ੍ਹ ਲਗਾਉਂਦੇ ਨੇ ਹੈ ਨਾ, ਲੱਚਰਤਾ ਦੇ ਗੀਤ ਗਾਉਂਦੇ ਨੇ, ਆਪਾਂ ਉਹਨਾਂ ਦੀਆਂ ਫੋਟੋਆਂ ਲਗਾ ਲੈਂਦੇ ਹਾਂ, ਪੋਸਟਰ ਲਗਾ ਲੈਂਦੇ ਹਾਂ। ਕੋਈ ਵੀ ਇਹੋ ਜਿਹੀ ਵਸਤੀ ਜੋ ਸਾਡੇ ਵਸਤੂ ਆ ਨਾ ਜਿਹੜੀ ਸਾਡੇ ਮਨ ਨੂੰ ਭਟਕਾਵੇ, ਜਿਹੜਾ ਸਾਡਾ ਧਿਆਨ ਬਾਣੀ ਵਿੱਚ ਨਾ ਲੱਗਣ ਦੇਵੇ, ਇਹੋ ਜਿਹੀਆਂ ਚੀਜ਼ਾਂ ਭੁੱਲ ਕੇ ਵੀ ਕਮਰੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ।
ਤੇ ਕਮਰੇ ਵਿੱਚ ਕਿਹੜੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ ਜੀ? ਬੰਦਗੀ ਵਾਲੇ ਕਮਰੇ ਵਿੱਚ ਸਿਰਫ ਗੁਰੂ ਸਾਹਿਬ ਦੀਆਂ ਤਸਵੀਰਾਂ, ਰੱਬੀ ਰੂਹਾਂ, ਮਹਾਂਪੁਰਖਾਂ ਜੀਆਂ ਦੇ ਸਰੂਪ, ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਸਰੂਪ ਜਾਂ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਜਾਂ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨਾਨਕਸਰ ਕਲੇਰਾ ਸਾਹਿਬ ਵਾਲਿਆਂ ਦੇ, ਇਹਨਾਂ ਰੱਬੀ ਰੂਹਾਂ ਜਾਂ ਮਹਾਂਪੁਰਖਾਂ ਦੇ ਸਰੂਪ ਰੱਖ ਸਕਦੇ ਹਾਂ ਜੀ, ਜੋ ਸਾਨੂੰ ਚੜ੍ਹਦੀ ਕਲਾ ਦਾ ਅਹਿਸਾਸ ਆ ਜਿਹੜਾ ਉਹ ਮਹਿਸੂਸ ਕਰਾਉਣ, ਹੈ ਨਾ, ਤੇ ਬਾਣੀ 'ਚ ਮਨ ਵੀ ਲੱਗੇ। ਤੇ ਜਦੋਂ ਤੁਸੀਂ ਜੀ ਇਹਨਾਂ ਮਹਾਂਪੁਰਖਾਂ, ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਨੀ ਹੁੰਦੀ ਆ, ਪਹਿਲਾਂ ਤੁਸੀਂ ਇਹ ਰੱਬੀ ਰੂਹਾਂ ਅੱਗੇ ਅਰਦਾਸ ਕਰਿਆ ਕਰੋ ਤੇ ਉਹ ਤੁਹਾਡੀਆਂ ਅਰਦਾਸਾਂ ਜ਼ਰੂਰ ਪ੍ਰਵਾਨ ਕਰਾਉਂਦੇ ਨੇ। ਤੁਸੀਂ ਜਦੋਂ ਵੀ ਅਰਦਾਸ ਕਰਨ ਬਹਿੰਦੇ ਹੋ ਨਾ, ਪਹਿਲਾਂ ਕਿਸੇ ਵੀ ਰੱਬੀ ਰੂਹ ਨੂੰ ਯਾਦ ਰੱਖਿਆ ਕਰੋ। ਰੱਬੀ ਰੂਹ ਨੂੰ ਯਾਦ ਰੱਖ ਕੇ ਤੁਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਜੋ ਤੁਹਾਡੀ ਜ਼ਰੂਰ ਪ੍ਰਵਾਨ ਹੋਊਗੀ। ਜਦੋਂ ਤੁਹਾਡੇ ਬੰਦਗੀ ਵਾਲੇ ਕਮਰੇ ਵਿੱਚ ਇਹੋ ਜਿਹੀਆਂ ਤਸਵੀਰਾਂ ਲੱਗੀਆਂ ਹੁੰਦੀਆਂ ਜਾਂ ਘਰ ਦੇ ਆਪਾਂ ਕਿਸੇ ਵੀ ਮੈਂਬਰ ਦੀ ਤਸਵੀਰ ਲਗਾ ਦਿੰਦੇ ਹਾਂ ਨਾ, ਤਾਂ ਮਨ ਵਿੱਚ ਬਹੁਤ ਵਿਚਾਰ ਚੱਲਦੇ ਰਹਿੰਦੇ ਨੇ, ਭੈੜੇ ਵਿਚਾਰ ਵੀ ਚੱਲਦੇ ਨੇ। ਜਦੋਂ ਆਪਣੇ ਬੰਦਗੀ ਵਾਲੇ ਕਮਰੇ ਵਿੱਚ ਮਹਾਰਾਜ ਜੀਆਂ ਦੇ ਸਰੂਪ ਹੋਣਗੇ, ਉਸ ਅਕਾਲ ਪੁਰਖ ਵਾਹਿਗੁਰੂ ਗੁਟਕਾ ਸਾਹਿਬ ਦੇ ਸਰੂਪ ਹੋਣਗੇ, ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦੇ ਸਰੂਪ ਹੋਣਗੇ ਜੀ, ਤਾਂ ਫਿਰ ਆਪਾਂ ਨੂੰ ਚੜ੍ਹਦੀ ਕਲਾ ਦਾ ਅਹਿਸਾਸ ਹੋਊਗਾ। ਜਿਹੜੇ ਮਨ 'ਚ ਬੁਰੇ ਵਿਕਾਰ ਆਉਂਦੇ ਨੇ ਨਾ, ਉਹਨਾਂ ਦਾ ਵੀ ਨਾਸ ਹੋ ਜਾਵੇਗਾ ਤੇ ਜਿਹੜਾ ਬਾਣੀ 'ਚ ਮਨ ਨਹੀਂ ਲੱਗਦਾ ਉਹ ਵੀ ਮਨ ਲੱਗਣ ਲੱਗ ਜਾਊਗਾ। ਜਿਹੜੇ ਮਨ 'ਚ ਬੁਰੇ ਵਿਚਾਰ ਨੇ ਉਹ ਵੀ ਹਟ ਜਾਣਗੇ। ਕਈ ਲੋਕਾਂ ਦੇ ਜੀ ਬਾਣੀ ਪੜ੍ਹਦੇ ਸਮੇਂ ਅੱਖਾਂ 'ਚ ਅੱਥਰੂ ਬਹੁਤ ਆਉਂਦੇ ਨੇ, ਹੈ ਨਾ, ਤੇ ਉਹ ਉਬਾਸੀਆਂ ਬਹੁਤ ਆਉਂਦੀਆਂ ਨੇ। ਬਹੁਤ ਲੋਕਾਂ ਨੂੰ ਉਬਾਸੀਆਂ, ਉਹ ਬਾਣੀ ਪੜ੍ਹਦੇ ਸਮੇਂ ਉਬਾਸੀਆਂ ਬਹੁਤ ਲੈਂਦੇ ਨੇ। ਉਹ ਕਿਉਂ ਹੁੰਦਾ ਜੀ? ਜਦੋਂ ਤੁਹਾਡੇ ਘਰ ਦਾ ਜਿਹੜਾ ਤੁਹਾਡੇ ਬੰਦਗੀ ਵਾਲੇ ਕਮਰੇ ਦਾ ਮਾਹੌਲ ਸਹੀ ਨਹੀਂ ਨਾ ਹੁੰਦਾ, ਉਹ ਫਿਰ ਇਹੋ ਜਿਹੀਆਂ ਹੀ ਚੀਜ਼ਾਂ ਹੁੰਦੀਆਂ ਨੇ। ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰੂਪ ਹੋਣਗੇ ਨਾ, ਤਾਂ ਮਨ ਵਿੱਚ ਬੰਦਗੀ ਦੀ ਭਾਵਨਾ ਪੈਦਾ ਹੋਊਗੀ। ਜਿਹੜੀਆਂ ਤੁਹਾਨੂੰ ਉਬਾਸੀਆਂ ਆਉਂਦੀਆਂ ਨੇ, ਅੱਖਾਂ ਵਿੱਚ ਅੱਥਰੂ ਆਉਂਦੇ ਨੇਗੇ, ਉਹ ਹੌਲੀ ਹੌਲੀ ਤੁਹਾਡੇ ਕੱਟਣੇ ਸ਼ੁਰੂ ਹੋ ਜਾਣਗੇ। ਭਾਵ ਉਹ 2-4 ਮਿੰਟ ਲਈ ਜਾਂ 1-2 ਘੰਟੇ ਲਈ ਤੁਹਾਨੂੰ ਤੰਗ ਕਰਨਗੀਆਂ ਉਹ ਚੀਜ਼ਾਂ, ਨਕਾਰਾਤਮਕ ਊਰਜਾ ਤੰਗ ਕਰੂਗੀ, ਪਰ ਜਦੋਂ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਬੈਠੋਗੇ, ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਕੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਸ ਤੁਸੀਂ ਜੀ ਇਹ ਗੱਲ ਯਾਦ ਰੱਖਣੀ ਆ ਵੀ ਬੰਦਗੀ ਵਾਲੇ ਕਮਰੇ ਵਿੱਚ ਤੁਹਾਡੀਆਂ ਹੋਰ ਕੋਈ ਤਸਵੀਰਾਂ ਨਹੀਂ ਹੋਣੀਆਂ ਚਾਹੀਦੀਆਂ। ਜਿੱਥੇ ਤੁਸੀਂ ਪਾਠ ਪੂਜਾ ਕਰ ਰਹੇ ਹੋ, ਉੱਥੇ ਤੁਹਾਡੀ ਕਮਰੇ ਦਾ ਮਾਹੌਲ ਇੰਨਾ ਵਧੀਆ ਹੋਣਾ ਚਾਹੀਦਾ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿੱਥੇ ਤੁਸੀਂ ਬੰਦਗੀ ਕਰਨ ਬਹਿੰਦੇ ਹੋ, ਪੂਜਾ ਘਰ ਤੁਹਾਡਾ ਬਣਾਇਆ ਹੋਇਆ, ਉਹ ਕਮਰੇ ਦਾ ਮਾਹੌਲ ਇੰਨਾ ਜ਼ਿਆਦਾ ਵਧੀਆ ਹੋਵੇ ਨਾ ਵੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦਾ ਅਹਿਸਾਸ ਹੋਵੇ, ਚੜ੍ਹਦੀ ਕਲਾ ਮਹਿਸੂਸ ਹੋਵੇ, ਵੀ ਤੁਹਾਡੇ ਮਨ 'ਚ ਇੱਕ ਊਰਜਾ ਪੈਦਾ ਇਹ ਵਾਲੀ ਹੋਵੇ, ਪੋਜ਼ੀਟਿਵ ਐਨਰਜੀ ਪੈਦਾ ਹੋਈ ਰਹੇ ਵੀ ਮੈਂ ਤਾਂ ਚੜ੍ਹਦੀ ਕਲਾ ਵਿੱਚ ਹਾਂ, ਵੀ ਹਮੇਸ਼ਾ ਪੋਜ਼ੀਟਿਵਿਟੀ ਤੁਹਾਡੇ ਆਲੇ ਦੁਆਲੇ ਚੱਲਦੀ ਰਹੇ, negative energy ਬਿਲਕੁਲ ਤੁਹਾਨੂੰ ਮਹਿਸੂਸ ਹੀ ਨਾ ਹੋਣ ਦੇਣ। ਇੰਨਾ ਵਧੀਆ ਮਾਹੌਲ ਰੱਖਣਾ ਚਾਹੀਦਾ ਜੀ ਤੁਹਾਨੂੰ ਆਪਦੇ ਕਮਰੇ ਦਾ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਬਚਨ ਕਰਦੇ ਹੁੰਦੇ ਸੀ ਵੀ ਜਦੋਂ ਵੀ ਬੰਦਗੀ ਕਰਦੇ ਹੋ, ਕਦੇ ਵੀ ਅਰਦਾਸ ਬੇਨਤੀ ਕਰਦੇ ਹੋ ਨਾ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਤਾਂ ਤੁਹਾਡਾ ਮਨ ਨੀਵਾਂ, ਮੱਤ ਉੱਚੀ ਹੋਣੀ ਚਾਹੀਦੀ ਆ। ਭਾਵ ਜੀ ਤੁਹਾਡੀਆਂ ਅੱਖਾਂ ਬੰਦ ਹੋਣੀਆਂ ਚਾਹੀਦੀਆਂ, ਸਿਰ ਝੁਕਿਆ ਹੋਣਾ ਚਾਹੀਦਾ, ਕਿਉਂਕਿ ਤੁਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗੇ ਹੋ ਜੋ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਆ। ਤੁਹਾਡੀਆਂ ਅੱਖਾਂ ਝੁਕੀਆਂ ਹੋਣ, ਤੁਹਾਡਾ ਮਨ ਵੀ ਝੁਕਿਆ ਹੋਣਾ ਚਾਹੀਦਾ ਆ, ਹਨਾ। ਮਨ ਨੀਵਾਂ, ਮੱਤ ਉੱਚੀ ਰੱਖ ਕੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਿਓ ਤਾਂ ਤੁਹਾਡੀਆਂ ਸਾਰੀਆਂ ਅਰਦਾਸ ਬੇਨਤੀਆਂ ਪ੍ਰਵਾਨ ਹੋਣਗੀਆਂ ਜੀ। ਕਦੇ ਵੀ ਇਹ ਨਾ ਸੋਚਿਆ ਕਰੋ ਵੀ ਤੁਸੀਂ ਇਹ ਕੰਮ ਕਰ ਨਹੀਂ ਸਕਦੇ। ਤੁਸੀਂ ਜ਼ਿੰਦਗੀ 'ਚ ਕੁਛ ਵੀ ਕਰ ਸਕਦੇ ਹੋ ਜੇ ਤੁਹਾਡੇ ਅੰਦਰ ਪੋਜ਼ੀਟਿਵਿਟੀ ਆ। ਨਕਾਰਾਤਮਕ ਨਾ ਸੋਚਿਆ ਕਰੋ, ਸਕਾਰਾਤਮਕ ਸੋਚਿਆ ਕਰੋ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।